ਵੇਖ ਫਰੀਦਾ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ, ਮਿੱਟੀ ਹੱਸੇ ਮਿੱਟੀ ਰੋਵੇ, ਤੇ ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਇੱਥੇ ਮੇਰੀ ਮੇਰੀ, ਨਾ ਇਹ ਬੰਦਿਆ ਤੇਰੀ, ਨਾ ਇਹ ਮੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਗਈ ਢੇਰੀ। ਤੇ ਨਾ ਕਰ ਇੱਥੇ ਹੇਰਾ ਫੇਰੀ, ਮਿੱਟੀ ਨਾਲ ਨਾ ਧੋਖਾ ਕਰ ਤੂੰ। ਤੂੰ ਵੀ ਮਿੱਟੀ ਤੇ ਮੈਂ ਵੀ ਮਿੱਟੀ, ਜ਼ਾਤ ਪਾਤ ਦੀ ਗੱਲ ਨਾ ਕਰ ਤੂੰ। ਜ਼ਾਤ ਵੀ ਮਿੱਟੀ, ਪਾਤ ਵੀ ਮਿੱਟੀ, ਜ਼ਾਤ ਸਿਰਫ ਖੁਦਾ ਦੀ ਉੱਚੀ, ਬਾਕੀ ਸਭ ਕੁਝ ਮਿੱਟੀ ਮਿੱਟੀ, ਉਹ ਬਾਕੀ ਸਭ ਕੁਝ ਮਿੱਟੀ ਮਿੱਟੀ। ਰੋਜ਼ ਅਜ਼ਲ ਤੋਂ ਮਿੱਟੀ ਦਾ ਬਣਿਆ ਤੂੰ, ਤੇ ਮਾਰੇ ਖੂਬ ਲਿਸ਼ਕਾਰੇ ਪਈ ਅੱਜ ਮਿੱਟੀ। ਤੇ ਤੇਰੇ ਉੱਤੇ ਮਿੱਟੀ ਨੇ ਛਾਂ ਕੀਤੀ, ਤੇ ਤੇਰੇ ਥੱਲੇ ਵੀ ਗਈ ਏ ਸੱਜ ਮਿੱਟੀ। ਬੂਹੇ ਅੱਖਾਂ ਦੇ ਮਾਰ ਕੇ ਤੁਰ ਚੱਲਿਆ ਏਂ, ਬੂਹੇ ਅੱਖਾਂ ਦੇ ਮਾਰ ਕੇ ਤੂੰ ਤੁਰ ਚੱਲਿਆ ਏਂ, ਜਾ ਕੇ ਵੇਖ ਲਵੀਂ ਰੱਜ ਰੱਜ ਮਿੱਟੀ। ਸਾਦਕ ਖੈਰ ਦੇ ਨਾਲ ਤੂੰ ਜਾਵੀਂ ਸ਼ਾਲਾ, ਉਹ ਉੱਥੇ ਰੱਖ ਲਵੇ ਤੇਰੀ ਲੱਜ ਮਿੱਟੀ। ਤੇ ਮਿੱਟੀ ਪਾ ਕੇ ਤੁਰਨਗੇ ਜਦੋਂ ਸਾਰੇ, ਪਿੱਛੋਂ ਕਰੇਗੀ ਹਾਲ ਪੁਕਾਰ ਮਿੱਟੀ। ਤੇਰਿਆਂ ਯਾਰਾਂ ਵੀ ਮੁੜ ਕੇ ਵੇਖਣਾ ਨਹੀਂ, ਬੁੱਕ ਪਾ ਕੇ ਤੇਰੇ ਉੱਤੇ ਚਾਰ ਮਿੱਟੀ। ਉਹ ਇਸ ਜੱਗ ਦਾ ਸਾਥ ਸੀ ਇੱਥੋਂ ਤੀਕਰ, ਅੱਜ ਹੋ ਗਿਆ ਈ ਸਭ ਦਾ ਪਿਆਰ ਮਿੱਟੀ। ਬੰਦਾ ਆਪ ਤੇ ਹੁੰਦਾ ਏ ਮਿੱਟੀ ਸਾਦਕ, ਇਹਦਾ ਹੁੰਦਾ ਨਹੀਂ ਕਦੀ ਕਿਰਦਾਰ ਮਿੱਟੀ। ਉਹ ਇਹਦਾ ਹੁੰਦਾ ਨਹੀਂ ਕਦੀ ਕਿਰਦਾਰ ਮਿੱਟੀ। ਤੇ ਸੁਬ੍ਹਾ ਉੱਠ ਕੇ ਮੈਂ ਦੁਆ ਮੰਗਾਂ, ਮੈਨੂੰ ਹੋਵੇ ਮਦੀਨੇ ਚੋਂ ਦਾਨ ਮਿੱਟੀ। ਉਹ ਬਣੇ ਵਿੱਚ ਮਦੀਨੇ ਦੇ ਲਹਿਦ ਮੇਰੀ, ਹੋਵੇ ਤੈਬਾ ਦੇ ਵਿੱਚ ਮੇਰੀ ਜਾਨ ਮਿੱਟੀ। ਜਿਸ ਥਾਂ ਤੇ ਸੋਹਣੇ ਦੇ ਕਦਮ ਲੱਗੇ, ਓਏ ਉਸੇ ਥਾਂ ਤੋਂ ਸਾਰੇ ਉਠਾਉਣ ਮਿੱਟੀ। ਇੱਕੋ ਹਸਰਤ ਸਾਦਕ ਦੇ ਦਿਲ ਦੀ, ਆਸ਼ਿਕ ਆਕਾ ਦੀ ਮੇਰੇ ਤੇ ਪਾਨ ਮਿੱਟੀ। ਸਾਰੇ ਮਿੱਟੀ ਦੇ ਬਣੇ ਇਨਸਾਨ ਫਿਰਦੇ, ਰੋਜ਼ ਮਿੱਟੀ ਨੂੰ ਕਰੇ ਸਲਾਮ ਮਿੱਟੀ।
ਤੇ ਇੱਥੇ ਲੱਖਾਂ ਆਏ, ਲੱਖਾਂ ਹੀ ਤੁਰ ਗਏ ਨੇ, ਕੋਈ ਸੁਬ੍ਹਾ ਮਿੱਟੀ ਤੇ ਕੋਈ ਸ਼ਾਮ ਮਿੱਟੀ। ਜੇ ਤੂੰ ਇੱਕ ਦਾ ਹੋ ਕੇ ਨਾ ਮਰਿਓ, ਤੇਰਾ ਅੱਗੇ ਨਹੀਂ ਲੱਗਣਾ ਦਾਮ ਮਿੱਟੀ। ਉਹ ਜਿੰਦ ਆਕਾ ਦੇ ਇਸ਼ਕ ਵਿੱਚ ਵੇਚ ਸਾਦਕ, ਇਹਦਾ ਉਂਝ ਵੀ ਹੋਣਾ ਏ ਅੰਜਾਮ ਮਿੱਟੀ। ਤੇ ਇਸ ਮਿੱਟੀ ਦੇ ਉੱਤੇ ਆਕੜ ਕੇ ਕਿਉਂ ਤੁਰਦਾ ਏ, ਹੋ ਜਾਣੀ ਏ ਤੇਰੀ ਸਾਰੀ ਸ਼ਾਨ ਮਿੱਟੀ। ਜਦੋਂ ਮੌਤ ਦੀ ਨੀਂਦਰੇ ਸੋਵੇਂਗਾ ਤੂੰ, ਲੋਕਾਂ ਦੇਣੀ ਏ ਤੇਰੇ ਉੱਤੇ ਤਾਨ ਮਿੱਟੀ। ਇਸ ਮਿੱਟੀ ਦੇ ਕੰਮ ਨਹੀਂ ਜਾਣਦਾ ਤੂੰ, ਇਹਨੇ ਕੀਤੇ ਨੇ ਲੱਖਾਂ ਇਨਸਾਨ ਮਿੱਟੀ। ਉਹ ਜਿੰਨਾ ਯਾਰਾਂ ਤੇ ਕਰਦਾ ਤੂੰ ਮਾਣ ਸਾਦਕ, ਉਹ ਬੁੱਕਾਂ ਭਰ ਭਰ ਤੇਰੇ ਤੇ ਪਾਉਣ ਮਿੱਟੀ, ਬੁੱਕਾਂ ਭਰ ਭਰ ਤੇਰੇ ਤੇ ਪਾਉਣ ਮਿੱਟੀ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।